ਧੰਨਵਾਦ ਜੀ, ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪ੍ਰਧਾਨ ਸਾਹਿਬ। ਸਰੋਤਿਆਂ ਨੂੰ ਇੰਨਾ ਕੁ ਇੰਤਜ਼ਾਰ ਰਹਿੰਦਾ ਵੀ ਪ੍ਰਧਾਨ ਸਾਹਿਬ ਆਉਣਗੇ, ਕਿਉਂਕਿ ਖਬਰਾਂ ਫਿਰ ਵੈਸੇ ਤੁਸੀਂ ਲਿਖ ਦਿੰਦੇ ਹੋ ਸੋਸ਼ਲ ਮੀਡੀਆ ਤੁਹਾਡੇ ਚੈਨਲ ਤੇ, ਸਾਰੇ ਰੇਡੀਓ ਵਾਲੇ ਵੀਰ ਭੈਣ ਭਰਾ ਪੜ੍ਹ ਵੀ ਦਿੰਦੇ ਆ, ਪਰ ਜਿਹੜਾ ਸਵਾਦ ਤੁਹਾਡੀ ਜ਼ੁਬਾਨੀ ਸੁਣਨ ਚ ਆਉਂਦਾ ਸਰੋਤੇ ਕਹਿੰਦੇ ਉਹ ਕਿਤੇ ਨਹੀਂ ਆਉਂਦਾ। ਤੇ ਲਓ ਜੀ, ਖਬਰਾਂ ਦੀ ਅਪਡੇਟ ਸ਼ੁਰੂ ਕਰਦੇ ਹਾਂ ਤੇ ਅਪਡੇਟ ਟੈਰਿਫ ਬਾਰੇ ਵੀ ਦੇ ਦਿਓ ਜੀ, ਕੀ ਕੁਝ ਚੱਲੀ ਜਾ ਰਿਹਾ ਹੈਗਾ ਕੈਨੇਡਾ ਅਮਰੀਕਾ 'ਚ।
ਦੇਖੋ, ਇਹ ਟੈਰਿਫ ਦੀ ਗੱਲ ਜਿਵੇਂ ਹਰ ਰੋਜ਼ ਸੁਰਖੀਆਂ ਦੇ ਵਿੱਚ ਚੱਲ ਰਹੀ ਹੈ ਕਿ ਅਮਰੀਕਾ ਵੱਲੋਂ ਯੂਰਪੀਅਨ ਯੂਨੀਅਨ ਦੇ ਨਾਲ ਇਹ ਟ੍ਰੇਡ ਐਗਰੀਮੈਂਟ ਕਰ ਲਿਆ ਗਿਆ ਆ, ਪਰ ਕੈਨੇਡਾ ਕਿਉਂਕਿ ਇਹ ਕਾਫੀ ਵੱਡਾ ਭਾਈਵਾਲ ਹੈ ਅਮਰੀਕਾ ਦਾ ਵੀ, ਅਸੀਂ ਅਮਰੀਕਾ ਦੇ ਉੱਪਰ ਬਹੁਤ ਵੱਡੇ ਪੱਧਰ ਤੇ ਨਿਰਭਰ ਹਾਂ, ਪਰ ਸਾਡੇ ਨਾਲ ਹਜੇ ਤੱਕ ਕੋਈ ਵੀ ਟ੍ਰੇਡ ਡੀਲ ਸਿਰੇ ਨਹੀਂ ਚੜ੍ਹ ਸਕੀ ਹੈ। ਤੇ 1 ਅਗਸਤ ਜਿਹੜੀ ਹੈ ਲਾਗੇ ਆ ਚੁੱਕੀ ਹੈ ਤੇ ਸਾਨੂੰ ਪਤਾ ਹੈ ਕਿ ਜੋ ਇਹ ਐਗਰੀਮੈਂਟ ਜੋ ਮੈਕਸੀਕੋ, ਕੈਨੇਡਾ ਤੇ ਯੂਐਸ ਦਾ ਜੋ ਐਗਰੀਮੈਂਟ ਹੋਇਆ, ਜੋ ਉਸ ਤੋਂ ਬਾਹਰਲੀਆਂ ਚੀਜ਼ਾਂ ਇਹ ਦੋਵਾਂ ਮੁਲਕਾਂ ਵਿੱਚ ਜਾਂਦੀਆਂ ਨੇ ਤੇ ਉਹਦੇ ਉੱਪਰ ਟੈਰਿਫ ਫਿਰ ਅਗਰ ਐਗਰੀਮੈਂਟ ਨਹੀਂ ਹੁੰਦਾ ਤਾਂ ਫਿਰ ਟੈਰਿਫ ਇਹ ਵੱਧ ਲੱਗੇਗਾ। ਕੈਨੇਡਾ ਨੂੰ ਇਸ ਦਾ ਕਾਫੀ ਨੁਕਸਾਨ ਵੀ ਹੋ ਰਿਹਾ, ਇਹ ਬਿਜ਼ਨਸ ਵੀ ਇੱਥੇ ਇੱਕ ਤਰੀਕੇ ਦੇ ਨਾਲ ਰੁਕਿਆ ਹੋਇਆ ਆ ਤੇ ਡੈਡਲਾਈਨ ਵੀ ਜਿਹੜੀ ਹੈ ਕਾਫੀ ਨਜ਼ਦੀਕ ਆ ਰਹੀ ਹੈ। ਤੇ ਹੁਣ ਇਹਦੇ ਵਿੱਚ ਕੀ ਹੈ ਕਿ ਇੱਕ ਤਾਂ ਜੋ ਇਹ ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਸਾਹਿਬ ਨੇ, ਉਹਨਾਂ ਨੇ ਕੱਲ੍ਹ ਇੱਕ ਅਪਡੇਟ ਦਿੱਤੀ ਹੈ, ਕਹਿੰਦੇ ਕਿ ਬੜਾ ਇੰਟੈਂਸ ਜਿਹੜਾ ਫੇਸ ਹੈ ਉਹਦੇ ਵਿੱਚ ਗੱਲਬਾਤ ਚੱਲ ਰਹੀ ਹੈ। ਕਹਿੰਦੇ ਵੀ ਅਸੀਂ ਬੜੀ ਇਹ ਮਿਹਨਤ ਦੇ ਨਾਲ ਲੱਗੇ ਹੋਏ ਹਾਂ, ਇਹ ਜ਼ੋਰਾਂ ਸ਼ੋਰਾਂ ਤੇ ਕੰਮ ਜਿਹੜਾ ਸਾਡੇ ਵਾਲੇ ਪਾਸਿਓਂ ਚੱਲ ਰਿਹਾ ਆ ਤੇ ਅਸੀਂ ਆਪਣੀ ਪੂਰੀ ਕੋਸ਼ਿਸ਼ ਦੇ ਵਿੱਚ ਆ ਕਿ ਇਹ 1 ਅਗਸਤ ਤੋਂ ਪਹਿਲਾਂ ਪਹਿਲਾਂ ਇਹ ਜੋ ਡੀਲ ਹੈ ਇਸ ਨੂੰ ਸਿਰੇ ਚਾੜ੍ਹ ਦਿੱਤਾ ਜਾਵੇ ਜਾਂ ਜਿੰਨੀ ਵੀ ਜਲਦੀ ਹੋ ਸਕੇ ਇਹ ਡੀਲ ਜਿਹੜੀ ਆ ਸਿਰੇ ਚੜ੍ਹ ਸਕੇ। ਤੇ ਨਾਲ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਇਹਦੇ ਵਿੱਚ ਇਹ ਬਿਲਕੁਲ ਅਸੀਂ ਐਕਸਪੈਕਟ ਕਰੀਏ ਵੀ ਅਮਰੀਕਾ ਸਾਨੂੰ ਟੈਰਿਫ ਨਹੀਂ ਲਾਊਗਾ, ਬਿਲਕੁਲ ਟੈਰਿਫ ਫ੍ਰੀ ਡੀਲ ਹੋਊਗੀ। ਕਹਿੰਦੇ ਵੀ ਇਸ ਤਰੀਕੇ ਦੀ ਪੋਸੀਬਿਲਿਟੀ ਵੀ ਨਹੀਂ ਹੈ, ਕਿਉਂਕਿ ਇਹ ਜਿਹੜੇ ਵੀ ਮੁਲਕਾਂ ਦੇ ਨਾਲ ਅਮਰੀਕਾ ਨੇ ਡੀਲਾਂ ਕੀਤੀਆਂ ਨੇ ਉਹਦੇ ਵਿੱਚ ਟੈਰਿਫ ਉਹਨਾਂ ਨੇ ਲਾਇਆ ਹੋਇਆ ਆ, ਤਾਂ ਕੈਨੇਡਾ ਨੂੰ ਵੀ ਇਸ ਚੀਜ਼ ਨੂੰ ਐਕਸਪੈਕਟ ਜਿਹੜਾ ਆ ਉਹ ਕਰਨਾ ਪਵੇਗਾ। ਤੇ ਨਾਲ ਇਹਦੇ ਵਿੱਚ ਇਹ ਵੀ ਆ ਕਿ ਜੋ ਮਾਰਕ ਕਾਰਨੀ ਉਹਨਾਂ ਦੀ ਟੀਮ ਹੈ, ਸੋ ਇਹਨਾਂ ਨੇ ਜੋ ਸਾਬਕਾ ਪ੍ਰਾਈਮ ਮਿਨਿਸਟਰ ਨੇ ਸਟੀਫਨ ਹਾਰਪਰ ਸਾਹਿਬ, ਸੋ ਉਹਨਾਂ ਦੇ ਨਾਲ ਵੀ ਅਪਰੋਚ ਕੀਤੀ ਹੈ, ਉਹਨਾਂ ਦੀ ਵੀ ਸਲਾਹ ਲਈ ਹੈ ਵੀ ਤੁਸੀਂ ਵੀ ਕੈਨੇਡਾ ਦੇ ਉੱਪਰ ਰਾਜ ਕੀਤਾ ਆ, ਤੁਸੀਂ ਇਹ ਬੜੇ ਮੈਚੁਰ ਬੰਦੇ ਹੋ, ਤੁਹਾਡਾ ਤਜਰਬਾ ਬੜਾ ਆ ਤੇ ਤੁਸੀਂ ਸਾਡੀ ਥੋੜ੍ਹੀ ਇਹਦੇ ਵਿੱਚ ਹੈਲਪ ਕਰੋ, ਸਾਨੂੰ ਕੋਈ ਦੱਸੋ। ਤਾਂ ਇਹਦੇ ਵਿੱਚ ਹਾਰਪਰ ਸਾਹਿਬ ਨੇ ਜੋ ਆਪਣੀ ਸਲਾਹ ਦਿੱਤੀ ਹੈ ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਕਹਿੰਦੇ ਕਿ ਕੈਨੇਡਾ ਨੂੰ ਹੁਣ ਇਹ ਅਮਰੀਕਾ ਦੇ ਉੱਪਰ ਬਹੁਤਾ ਨਿਰਭਰ ਜਿਹੜਾ ਆ ਉਹ ਰਹਿਣ ਨਾਲੋਂ ਇਹ ਨਵੇਂ ਵਿਕਲਪ ਜਿਹੜੇ ਲੱਭਣ ਦੀ ਲੋੜ ਹੈ। ਉਹ ਕਹਿੰਦੇ ਕਿ ਜੋ ਵੀ ਕੁਝ ਪਿੱਛੇ ਹੋਇਆ ਵੀ ਅਸੀਂ ਬਹੁਤ ਜ਼ਿਆਦਾ ਅਮਰੀਕਾ ਦੇ ਉੱਪਰ ਨਿਰਭਰ ਹੋ ਗਏ, ਉਹਦਾ ਕਹਿੰਦੇ ਵੀ ਖਮਿਆਜਾ ਵੀ ਸਾਨੂੰ ਭੁਗਤਣਾ ਪੈ ਰਿਹਾ, ਵੀ ਸਾਨੂੰ ਇਸ ਤਰੀਕੇ ਦੀਆਂ ਬਾਰ-ਬਾਰ ਥ੍ਰੈਟਸ ਮਿਲ ਰਹੀਆਂ ਨੇ, ਤਾਂ ਇੱਦਾਂ ਕਹਿੰਦੇ ਵੀ ਅਸੀਂ ਇਹ ਲੰਮੇ ਸਮੇਂ ਤੱਕ ਸਰਵਾਈਵ ਨਹੀਂ ਕਰ ਸਕਦੇ, ਤੇ ਸਾਨੂੰ ਕੈਨੇਡਾ ਨੂੰ ਅਮਰੀਕਾ ਤੋਂ ਬਾਹਰ ਨਵੇਂ ਟ੍ਰੇਡਿੰਗ ਪਾਰਟਨਰ ਲੱਭਣ ਦੀ ਲੋੜ ਹੈ। ਤੇ ਨਾਲ ਉਹਨਾਂ ਨੇ ਇਹ ਵੀ ਕਿਹਾ ਵੀ ਜਿਹੜੇ ਮੁਲਕ ਵੀ ਇਸ ਤਰੀਕੇ ਦੇ ਟੈਰਿਫ ਲਾ ਕੇ ਉਹਦੇ ਚੋਂ ਕਮਾਈਆਂ ਕਰਨਾ ਚਾਹੁੰਦੇ ਨੇ। ਤੇ ਕਹਿੰਦੇ ਵੀ ਇਹ ਮੁਲਕ, ਇਹ ਜੇ ਹਿਸਟਰੀ ਨੂੰ ਫਰੋਲ ਕੇ ਦੇਖੀਏ ਤਾਂ ਉਹ ਮੁਲਕ ਕਹਿੰਦੇ ਫੇਲ ਹੀ ਹੋਏ ਨੇ, ਕਾਮਯਾਬ ਨਹੀਂ ਹੋਏ। ਤੇ ਉਹਨਾਂ ਨੇ ਡੋਨਲਡ ਟਰੰਪ ਸਾਹਿਬ ਵੱਲ ਇਸ਼ਾਰਾ ਕੀਤਾ ਆ, ਕਹਿੰਦੇ ਵੀ ਟੈਰਿਫ ਪਾਲਿਸੀਆਂ ਵਾਲੇ ਮੁਲਕ ਜਿਹੜੇ ਨੇ, ਇਹ ਪਾਸਟ ਦੇ ਵਿੱਚ ਕਹਿੰਦੇ ਇਹਨਾਂ ਨੂੰ ਕਾਮਯਾਬੀਆਂ ਨਹੀਂ ਮਿਲੀਆਂ। ਤੇ ਨਾਲ ਉਹਨਾਂ ਨੇ ਕੈਨੇਡਾ ਨੂੰ ਸਲਾਹ ਦਿੱਤੀ ਆ ਵੀ ਹੁਣ ਇਹ ਨਵੇਂ ਪਾਰਟਨਰ ਜਿਹੜੇ ਲੱਭਣੇ ਸ਼ੁਰੂ ਕਰੋ। ਤੇ ਬਾਕੀ ਦੇਖਦੇ ਹਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕਿਹੜੀ ਨਿਊਜ਼ ਇਸ ਬਾਬਤ ਸਾਹਮਣੇ ਆਉਂਦੀ ਹੈ।
ਜੀ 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 ਪਧਿਆਣਾ ਸਾਹਿਬ, ਸੋ ਵਧਦੇ ਹਾਂ ਅਗਲੀ ਖਬਰ ਦੇ ਵੱਲ। ਪਧਿਆਣਾ ਸਾਹਿਬ, ਕਿੱਥੋਂ ਥੋੜਾ ਥੋੜਾ ਸ਼ੁਰੂਆਤ ਹੋਈ ਸੀਗੀ ਉਮੀਦਵਾਰਾਂ ਦੀ ਪੀਅਰ ਪੋਲੀਵਰ ਉਹਨਾਂ ਦੇ ਅਗੇਂਸਟ ਖੜਨ ਬਾਰੇ, ਚੋਣ ਲੜਨ ਬਾਰੇ, 100, 108, 109, ਫਿਰ ਇਹ ਅੰਕੜਾ ਪਾਰ ਹੁੰਦਾ ਹੁੰਦਾ ਪਧਿਆਣਾ ਸਾਹਿਬ 200 ਤੋਂ ਵੀ ਉੱਤੇ ਚਲੇ ਗਏ।
ਆ ਦੇਖੋ, ਬਿਲਕੁਲ ਇਹਦੇ ਵਿੱਚ ਕੀ ਹੈ ਕਿ ਇਹ ਜੋ ਪੀਅਰ ਪੋਲੀਐਵ ਸਾਹਿਬ ਨੇ ਉੱਥੇ ਆਪਣੀ ਜਿਹੜੀ ਇਹ ਬਾਈ ਇਲੈਕਸ਼ਨ ਹੈ, ਉਹ ਚਾਹੁੰਦੇ ਨੇ ਵੀ ਬਾਈ ਇਲੈਕਸ਼ਨ ਜਿੱਤ ਕੇ ਉਹ ਦੁਬਾਰਾ ਹਾਊਸ ਆਫ ਕਾਮਨ ਦੇ ਵਿੱਚ ਪਹੁੰਚਣ। ਸੋ ਅਲਬਰਟਾ ਦੇ ਬੈਟਲ ਰਿਵਰ ਕਰੋਫੁੱਟ ਦੀ 18 ਅਗਸਤ ਨੂੰ ਜਿਹੜੀ ਬਾਈ ਇਲੈਕਸ਼ਨ ਹੋਣੀ ਹੈ। ਸੋ ਕੱਲ ਇਹ ਕਾਗਜ਼ ਭਰਨ ਦਾ ਆਖਰੀ ਦਿਨ ਸੀਗਾ। ਸੋ ਕੱਲ ਜੋ ਸਵੇਰ ਤੱਕ ਦੇ ਜੋ ਅੰਕੜੇ ਸਾਹਮਣੇ ਆ ਰਹੇ ਸੀਗੇ, ਉਹਦੇ ਮੁਤਾਬਕ ਦੱਸਿਆ ਜਾ ਰਿਹਾ ਸੀਗਾ ਕਿ 209 ਕੈਂਡੀਡੇਟਸ ਨੇ ਆਪਣੇ ਕਾਗਜ਼ ਜਿਹੜੇ ਭਰੇ ਨੇ। ਤੇ ਇਹਦੇ ਵਿੱਚ ਜੋ ਇੱਕ ਲੌਂਗ ਬੈਲਟ ਜੋ ਇੱਕ ਮੂਵਮੈਂਟ ਜਿਹੜੀ ਆ ਇਹ ਚਲਾਈ ਜਾ ਰਹੀ ਸੀ, ਚਲੋ ਉਹਨਾਂ ਦੇ ਆਪਣੇ ਵੱਖੋ ਵੱਖਰੇ ਇਹ ਰੀਜ਼ਨਸ ਨੇ, ਕਾਰਨ ਨੇ ਜੋ ਦੱਸ ਰਹੇ ਨੇ ਵੀ ਇੰਨੇ ਉਮੀਦਵਾਰ ਅਸੀਂ ਕਾਹਦੇ ਖੜੇ ਕਰਨੇ ਆ। ਤੇ ਉਹ ਹੁਣ ਦੇਖੋ 209 ਅਗਰ ਉਮੀਦਵਾਰ ਉੱਥੇ ਖੜੇ ਹੋ ਗਏ ਨੇ ਤੇ ਬੈਲਟ ਪੇਪਰ ਦੱਸ ਰਹੇ ਨੇ ਕਿ 7 ਫੁੱਟ ਤੋਂ ਵੀ ਲੰਬਾ ਜਿਹੜਾ ਬੈਲਟ ਪੇਪਰ ਹੋ ਸਕਦਾ। ਸੋ ਇੰਨੇ ਉਮੀਦਵਾਰਾਂ ਦੇ ਵਿੱਚੋਂ ਤੁਹਾਡਾ ਜਿਹੜਾ ਪਸੰਦੀਦਾ ਉਮੀਦਵਾਰ ਹੈ ਉਹਨੂੰ ਲੱਭਣਾ, ਉਹਨੂੰ ਵੋਟ ਪਾਉਣੀ, ਇਹ ਬੜਾ ਔਖਾ ਕਾਜ ਸੀ। ਇਹ ਪੀਅਰ ਪੋਲੀਐਵ ਵੀ ਇਸ ਬਾਬਤ ਕਹਿ ਰਹੇ ਨੇ ਵੀ ਇਹ ਇੱਕ ਫਰਾਡ ਹੈ, ਸਕੈਮ ਹੈ, ਕਹਿੰਦੇ ਇਹਨੂੰ ਰੋਕਣਾ ਚਾਹੀਦਾ ਆ। ਤੇ ਹੁਣ ਪਤਾ ਲੱਗਾ ਵੀ ਇਲੈਕਸ਼ਨ ਕੈਨੇਡਾ ਨੇ ਕੀ ਕਿਹਾ ਆ। ਉਹ ਕਹਿੰਦੇ ਕਿ ਇਨਸਟੈਡ ਕਿ ਤੁਸੀਂ ਆਪਣੇ ਪਸੰਦੀਦਾ ਉਮੀਦਵਾਰ ਦੇ ਇਹ ਨਾਂ ਦੇ ਅੱਗੇ ਇਹ ਜਿਹੜਾ ਇਹ ਸਰਕਲ ਹੁੰਦਾ ਆ ਵੀ ਉਹਨੂੰ ਟਿਕ ਮਾਰਕ ਕਰੋ, ਕਹਿੰਦੇ ਵੀ ਇੱਕ ਬਲੈਂਕ ਲਾਈਨ ਉਹਦੇ ਵਿੱਚ ਹੋਵੇਗੀ ਤੇ ਉਸ ਬਲੈਂਕ ਲਾਈਨ ਦੇ ਉੱਪਰ ਤੁਹਾਨੂੰ ਜਿਹੜਾ ਵੀ ਕੈਂਡੀਡੇਟ ਪਸੰਦ ਹੈ ਉਹਦਾ ਨਾਮ ਲਿਖ ਦਿਓ। ਸੋ ਤੁਹਾਨੂੰ ਸਾਰੀ ਲਿਸਟ ਪੜ੍ਹਨੇ ਦੀ ਜਾਂ ਕਰਨੇ ਦੀ ਲੋੜ ਨਹੀਂ ਹੈਗੀ, ਸਿਰਫ ਇੱਕ ਬਲੈਂਕ ਜਿਹੜੀ ਲਾਈਨ ਉੱਥੇ ਬਣੀ ਹੋਊਗੀ ਉਹਦੇ 'ਚ ਆਪਣਾ ਕੈਂਡੀਡੇਟ ਦਾ ਨਾਮ ਲੈਣਾ। ਮੰਨ ਲਓ ਕਿਸੇ ਨੇ ਪੀਅਰ ਪੋਲੀਐਵ ਨੂੰ ਵੋਟ ਪਾਉਣੀ ਆ, ਉਹਨੂੰ ਸਾਰੀ ਲਿਸਟ ਦੇਖਣ ਦੀ ਜਾਂ ਕਰਨੇ ਦੀ ਲੋੜ ਨਹੀਂ ਹੈ, ਸਿਰਫ ਉਹ ਲਾਈਨ ਦੇ ਵਿੱਚ ਪੀਅਰ ਪੋਲੀਐਵ ਲਿਖ ਦੇਣਾ ਆ ਤੇ ਵੋਟ ਪੀਅਰ ਪੋਲੀਐਵ ਦੀ ਗਿਣੀ ਜਾਊਗੀ। ਸੋ ਇੱਕ ਤਰੀਕੇ ਨਾਲ ਇਹ ਲੋਕਾਂ ਨੂੰ ਥੋੜੀ ਸਹੂਲਤ ਦੇਣ ਦਾ ਕੰਮ ਜਿਹੜਾ ਇਲੈਕਸ਼ਨ ਕੈਨੇਡਾ ਨੇ ਕੀਤਾ ਆ। ਕਹਿੰਦੇ ਜੇ ਕਿ ਮਾੜੇ ਮੋਟੇ ਕਿਤੇ ਸਪੈਲਿੰਗ ਗਲਤ ਵੀ ਹੋ ਗਿਆ, ਮੰਨ ਲਓ ਪੀਅਰ ਪੋਲੀਐਵ ਲਿਖਣ ਲੱਗੇ ਕੋਈ ਸਪੈਲਿੰਗ ਏ ਦੀ ਜਗ੍ਹਾ ਈ ਲਿਖਿਆ ਗਿਆ, ਤਾਂ ਕਹਿੰਦੇ ਵੀ ਵੋਟ ਅਸੀਂ ਰੱਦ ਨਹੀਂ ਮੰਨਾਂਗੇ, ਉਹਨੂੰ ਵੋਟ ਨੂੰ ਸਹੀ ਮੰਨਾਂਗੇ, ਕਿਉਂਕਿ ਇੰਟੈਂਸ਼ਨ ਜਿਹੜੀ ਆ ਵੋਟ ਪਾਉਣ ਦੀ ਉਹੀ ਆ। ਜਾਂ ਕੋਈ ਹੋਰ ਕੈਂਡੀਡੇਟ ਵੀ ਆ ਜਦੋਂ ਤੁਸੀਂ ਵੋਟ ਪਾਉਣਾ ਚਾਹੁੰਦੇ ਹੋ ਪਾ ਸਕਦੇ ਹੋ। ਪਰ ਇਹ ਇੰਨਾ ਜ਼ਰੂਰ ਹੈ ਵੀ 200 ਤੋਂ ਉੱਪਰ ਕੈਂਡੀਡੇਟ ਹੋਣੇ ਤਾਂ ਇਹ ਕੁਝ ਲੋਕ ਕਹਿ ਰਹੇ ਨੇ ਵੀ ਰਾਈਟ ਹੈ, ਜਿਹੜਾ ਮਰਜ਼ੀ ਖੜ ਸਕਦਾ ਆ, ਤੇ ਕੁਝ ਲੋਕ ਕਹਿ ਰਹੇ ਨੇ ਵੀ ਇਹ ਡੈਮੋਕ੍ਰੈਟਿਕ ਸਿਸਟਮ ਦਾ ਇਹ ਅਬਿਊਜ਼ ਕੀਤਾ ਜਾ ਰਿਹਾ, ਵੀ ਇਹ ਕੰਮ ਜਿਹੜੇ ਨਹੀਂ ਹੋਣੇ ਚਾਹੀਦੇ ਜੀ।
ਜੀ ਪਧਾਨ ਸਾਹਿਬ। ਸੋ ਪਧਾਨ ਸਾਹਿਬ, ਕੱਲ ਪਰਸੋਂ ਖਬਰ ਆਈ ਸੀ ਵੀ ਗੱਡੀਆਂ ਚੋਰੀ ਆਪਣੇ ਇੱਥੇ ਜੀਟੀਏ ਇਲਾਕੇ ਦੀ ਬਹੁਤ ਹੋ ਰਹੀਆਂ। ਇਹ ਹੁਣ ਖਬਰ ਆ ਰਹੀ ਹੈ ਵੀ ਚੋਰੀ ਜਿਹੜੀ ਹੈ ਚੋਰੀ ਆ ਘਟੀ ਆ, ਇਹ 'ਚ ਸੱਚਾਈ ਕੀ ਹੈ ਪਧਾਨ ਸਾਹਿਬ?
ਦੇਖੋ, ਅਸੀਂ ਕੱਲ ਵੀ ਗੱਲ ਕਰ ਰਹੇ ਸੀ ਕਿ ਜੋ ਮਿਸੀਸਾਗਾ ਤੇ ਬਰੈਂਪਟਨ ਦੇ ਵਿੱਚ ਜੋ ਖਬਰ ਸੀਗੀ, ਉਹਦੇ ਮੁਤਾਬਕ ਵੀ ਦੇਖੀਏ ਕਿ ਪਹਿਲਾਂ ਇੱਕ ਐਵਰੇਜ ਹੁੰਦੀ ਸੀ ਮਹੀਨੇ ਦੀ ਵੀ 16 ਕੁ ਗੱਡੀਆਂ ਇੱਥੋਂ ਚੋਰੀ ਹੁੰਦੀਆਂ ਨੇ, ਤੇ ਹੁਣ ਕੀ ਹੋਇਆ ਵੀ ਜੋ ਕੱਲ ਦੇ ਅੰਕੜੇ ਅਸੀਂ ਜਾਰੀ ਕੀਤੇ ਸੀਗੇ, ਉਹਦੇ ਮੁਤਾਬਕ ਘਟ ਕੇ ਇਹ 13 ਕੁ ਗੱਡੀਆਂ ਰਹਿ ਗਈਆਂ ਸੀਗੀਆਂ। ਇਹ ਥੋੜਾ ਫਰਕ ਤਾਂ ਪਿਆ, ਪਰ ਉਹ ਫਰਕ ਇੰਨਾ ਜ਼ਿਆਦਾ ਨਹੀਂ ਸੀਗਾ ਕਿ ਜਿਹਦੇ ਨਾਲ ਅਸੀਂ ਕਹੀਏ ਵੀ ਹੁਣ ਮਾਹੌਲ ਬਿਲਕੁਲ ਵਧੀਆ ਬਣ ਚੁੱਕਾ ਆ। ਸੋ ਹੁਣ ਓਵਰਆਲ ਜੇਕਰ ਜਿਹੜਾ ਇਕੁਇਟੀ ਐਸੋਸੀਏਸ਼ਨ ਹੈ, ਉਹਨਾਂ ਨੇ ਇੱਕ ਆਪਣੀ ਰਿਪੋਰਟ ਕੱਢੀ ਹੈ, ਉਹਨਾਂ ਨੇ ਪੂਰੇ ਕੈਨੇਡਾ ਦੀ ਕੱਢੀ ਹੈ ਤੇ ਕਹਿੰਦੇ ਕਿ 2025 ਦੇ ਜਿਹੜੇ ਪਹਿਲੇ 6 ਮਹੀਨੇ ਸੀਗੇ, ਜਨਵਰੀ ਤੋਂ ਲੈ ਕੇ ਜੂਨ ਤੱਕ, ਕਹਿੰਦੇ ਜੇ ਉਹਦਾ ਪਿਛਲੇ ਸਾਲ ਦੇ ਇਹੀ 6 ਮਹੀਨਿਆਂ ਨਾਲ ਕੰਪੈਰੀਜ਼ਨ ਕੀਤਾ ਜਾਵੇ ਤਾਂ ਪੂਰੇ ਕੈਨੇਡਾ ਦੇ ਵਿੱਚ 19% ਕਮੀ ਇਹ ਗੱਡੀਆਂ ਚੋਰੀ ਦੇ ਵਿੱਚ ਆਈ ਹੈ। ਤਾਂ ਕਹਿੰਦੇ Ontario ਦੇ ਵਿੱਚ 25.9% ਆਈ ਹੈ, ਕੁਬੈਕ ਦੇ ਵਿੱਚ 22% ਜਿਹੜੀ ਕਮੀ ਆਈ ਹੈ। ਤੇ ਕਹਿੰਦੇ ਕਿ ਇਹ ਥੋੜਾ ਫਰਕ ਜਿਹੜਾ ਆ ਇਹ ਗੱਡੀਆਂ ਚੋਰੀ ਦੀ ਜਿਹੜੀ ਦਰ ਹੈ ਹੁਣ, ਕਿਉਂਕਿ Ontario 'ਚ ਤਕਰੀਬਨ ਤਕਰੀਬਨ 26% ਕਹਿ ਰਹੇ ਨੇ ਵੀ ਅੱਗੇ ਨਾਲੋਂ ਘੱਟ ਗੱਡੀਆਂ ਚੋਰੀ ਹੋ ਰਹੀਆਂ ਨੇ। ਇਹ ਰਿਪੋਰਟਾਂ ਨੇ ਤੇ ਇਹਦਾ ਹੁਣ ਆਉਣ ਵਾਲੇ ਸਮੇਂ ਦੌਰਾਨ ਹੋਰ ਕਿੰਨਾ ਕੁ ਫਰਕ ਪੈਂਦਾ, ਇੰਸ਼ੋਰੈਂਸਾਂ ਦੇ ਵਿੱਚ ਕਿੰਨਾ ਕੁ ਫਰਕ ਪੈਂਦਾ, ਫਰਾਡ ਜਿਹੜੇ ਹੋਰ ਹੋ ਰਹੇ ਨੇ ਉਹਨਾਂ 'ਚ ਕਿੰਨਾ ਕੁ ਫਰਕ ਪੈਂਦਾ, ਇਹ ਹੁਣ ਆਉਣ ਵਾਲਾ ਸਮਾਂ ਦੱਸੇਗਾ। ਪਰ ਥੋੜਾ ਬਹੁਤਾ ਅੰਕੜਿਆਂ ਦੇ ਹਿਸਾਬ ਦੇ ਨਾਲ ਇਹ ਗੱਡੀਆਂ ਚੋਰੀਆਂ ਕਹਿੰਦੇ ਅੱਗੇ ਨਾਲੋਂ ਇਹ 19% ਓਵਰਆਲ ਕੈਨੇਡਾ ਦੇ ਵਿੱਚ ਤੇ 26% ਕਹਿੰਦੇ Ontario ਦੇ ਵਿੱਚ ਘਟੀਆਂ ਨੇ।
ਜੇ ਚੋਰੀ ਹੁੰਦੀ ਆ ਤਾਂ ਠੱਗੀ ਦਾ ਨਾਂ ਵੀ ਨਾਲੇ ਜੁੜ ਜਾਂਦਾ। ਹੁਣ ਠੱਗੀ ਕੈਨੇਡਾ 'ਚ ਨਹੀਂ ਵੱਜੀ, ਵੱਜੀ ਅਮਰੀਕਾ ਦੇ ਵਿੱਚ ਆ, ਨਾਂ ਵੀ ਭਾਰਤੀਆਂ ਦਾ ਆਇਆ ਜੀ। ਜੀ।
ਇਹ ਬਿਲਕੁਲ, ਦੇਖੋ ਅਮਰੀਕਾ ਦੇ ਵਿੱਚ ਕੀ ਹੋਇਆ ਆ ਕਿ ਦੇਖੋ ਉੱਥੋਂ ਖਬਰਾਂ, ਕਿਉਂਕਿ ਜਿੱਥੇ ਹੁਣ ਇਹ ਪੋਪੂਲੇਸ਼ਨ ਜ਼ਿਆਦਾ ਇਹ ਵੱਧ ਰਹੀ ਹੈ ਤਾਂ ਉੱਥੇ ਇਸ ਤਰੀਕੇ ਦੀਆਂ ਘਟਨਾਵਾਂ ਵੀ ਵੱਧ ਰਹੀਆਂ ਨੇ। ਅਮਰੀਕਾ ਦੇ ਵਿੱਚ ਭਾਰਤੀ ਲੋਕਾਂ ਦੀ ਜਿਹੜੀ ਆਬਾਦੀ ਹੈ ਪਿਛਲੇ ਸਮੇਂ ਦੌਰਾਨ ਕਾਫੀ ਵਧੀ ਹੈ ਤੇ ਖਾਸ ਤੌਰ ਤੋਂ ਜੇਕਰ ਅਸੀਂ ਗੁਜਰਾਤ ਦੀ ਗੱਲ ਕਰੀਏ, ਗੁਜਰਾਤ ਤੋਂ ਆਉਣ ਵਾਲੇ ਵੀ ਕਾਫੀ ਵਧੇ ਨੇ ਤੇ ਉਹਨਾਂ ਦਾ ਨਾਮ ਵੱਖ-ਵੱਖ ਜਿਹੜੇ ਫਰਾਡਸ ਨੇ, ਕ੍ਰਾਈਮਸ ਨੇ, ਉਹਨਾਂ ਦੇ ਵਿੱਚ ਵੀ ਕਾਫੀ ਆ ਰਿਹਾ। ਸੋ ਉੱਥੋਂ ਇਹ ਜੋ ਮਸੂਰੀ ਸਟੇਟ ਹੈ ਅਮਰੀਕਾ ਦਾ, ਸੋ ਉੱਥੋਂ ਇਹ ਖਬਰ ਆਈ ਹੈ ਕਿ ਜੋ ਗੈਰ ਕਾਨੂੰਨੀ ਗੇਮਿੰਗ ਮਸ਼ੀਨਾਂ ਹੁੰਦੀਆਂ ਨੇ, ਇਹ ਉਹਦੇ ਵਿੱਚ ਕਹਿੰਦੇ ਵੀ ਇਹ ਕੁਝ ਲੋਕ ਇਨਵੋਲਵ ਸੀਗੇ, ਜਿਨ੍ਹਾਂ ਨੇ ਉੱਥੇ ਇਹ ਵੱਖ-ਵੱਖ ਜਿਹੜੇ ਸਟੋਰਸ ਬਣੇ ਹੁੰਦੇ ਨੇ, ਕਨਵੀਨੀਅੰਸ ਸਟੋਰ ਕਹਿ ਲਓ ਜਾਂ ਹੋਰ ਕਹਿ ਲਓ, ਸੋ ਉਹਨਾਂ ਦੇ ਵਿੱਚ ਕਹਿੰਦੇ ਵੀ ਇਸ ਤਰੀਕੇ ਦੀਆਂ ਇਹ ਗੈਰ ਕਾਨੂੰਨੀ ਮਸ਼ੀਨਾਂ ਉੱਥੇ ਲਾਈਆਂ ਹੋਈਆਂ ਸੀਗੀਆਂ। ਤਾਂ ਇਹਦੇ ਵਿੱਚ ਕਹਿ ਰਹੇ ਨੇ ਕਿ ਇਹ ਉਸ ਗੈਰ ਕਾਨੂੰਨੀ ਮਸ਼ੀਨਾਂ ਦੇ ਰਾਹੀਂ ਇਹ ਜੁਲਾਈ 1, 2022 ਤੋਂ ਲੈ ਕੇ ਮਈ 13, 2025 ਤੱਕ ਕਹਿੰਦੇ ਜੋ ਉਹਨਾਂ ਨੇ ਤਕਰੀਬਨ ਤਕਰੀਬਨ ਇਹ 10 ਕੁ ਮਿਲੀਅਨ ਡਾਲਰ ਦਾ ਫਰਾਡ ਕੀਤਾ ਆ। ਸੋ ਉਹਦੇ ਵਿੱਚ ਕੀ ਸੀਗਾ ਵੀ ਨਾ ਤਾਂ ਲੋਕਾਂ ਦੇ ਬਹੁਤੇ ਇਨਾਮ ਨਿਕਲਦੇ ਸੀਗੇ, ਨਾ ਕੋਈ ਸਰਕਾਰ ਨੂੰ ਉਹਦੇ ਚੋਂ ਇਨਕਮ ਹੁੰਦੀ ਸੀ। ਸੋ ਫਰਾਡ ਕੀਤਾ ਜਾ ਰਿਹਾ ਸੀਗਾ। ਸੋ ਇਹਦੇ ਵਿੱਚ ਟੋਟਲ 9 ਜਣੇ ਆ ਜਿਹੜੇ ਕਿ ਭਾਰਤੀ ਮੂਲ ਦੇ ਨੇ ਤੇ 7 ਇਹਦੇ ਵਿੱਚੋਂ ਦੱਸਿਆ ਜਾ ਰਿਹਾ ਵੀ ਗੁਜਰਾਤੀ ਮੂਲ ਦੇ ਨੇ, ਸੋ ਜਿਹੜੇ ਗੁਜਰਾਤ ਦੇ ਨਾਲ ਸੰਬੰਧਿਤ ਨੇ। ਸੋ ਉਹਨਾਂ ਨੂੰ ਗ੍ਰਿਫਤਾਰ ਤੇ ਚਾਰਜ ਇਸ ਮਾਮਲੇ ਦੇ ਵਿੱਚ ਕੀਤਾ ਗਿਆ।
ਪੂਰੀ ਦੁਨੀਆ 'ਚ ਜੰਗ ਲੱਗੀ ਹੈ ਪਤਿਆਣਾ ਸਾਹਿਬ, ਪਰ ਜਦੋਂ ਜੰਗ ਬੰਦੀ ਹੋ ਜਾਂਦੀ ਹੈ ਫਿਰ ਚੰਗਾ ਲੱਗਦਾ ਸਾਰਿਆਂ ਨੂੰ। ਸੋ ਕੰਬੋਡੀਆ ਤੇ ਥਾਈਲੈਂਡ ਦੇ ਵਿਚਾਲੇ ਜਿਹੜੀ ਹੈ ਉਹ ਜੰਗ ਬੰਦੀ ਹੋ ਗਈ ਜੀ।
ਆ ਬਿਲਕੁਲ, ਇਹਦੇ ਵਿੱਚ ਇਹ ਦੇਖੋ, ਥਾਈਲੈਂਡ ਤੇ ਕੰਬੋਡੀਆ ਜੋ ਗੁਆਂਢੀ ਮੁਲਕ ਨੇ, ਉਹਦੇ ਵਿੱਚ ਅਸੀਂ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਇਹ ਖਬਰਾਂ ਦੇਖ ਰਹੇ ਹਾਂ ਕਿ ਇਹ ਦੋਵਾਂ ਮੁਲਕਾਂ ਦੇ ਵਿੱਚ ਗੋਲੀਆਂ ਚੱਲ ਰਹੀਆਂ ਨੇ, ਇਹ ਕੁਝ ਲੋਕਾਂ ਦੀ ਮੌਤ ਹੋਈ ਹੈ, ਕੁਝ ਲੋਕ ਜ਼ਖਮੀ ਹੋਏ ਨੇ, ਜਿਹੜਾ ਇਹ ਕੁਝ ਬਾਰਡਰਸ ਦੇ ਉੱਪਰ ਡਿਸਪਿਊਟ ਚੱਲ ਰਿਹਾ। ਤੇ ਹੁਣ ਇਹਦੇ ਵਿੱਚ ਇਹ ਜੋ ਅਪਡੇਟ ਇਹੀ ਆ ਕਿ ਮਲੇਸ਼ੀਆ ਦੀ ਜਿਹੜੀ ਆ ਵਿਚੋਲਗੀ ਦੇ ਨਾਲ, ਸੋ ਮਲੇਸ਼ੀਆ ਸਰਕਾਰ ਨੇ ਇਹਦੇ ਵਿੱਚ ਵਿਚੋਲਗੀ ਕੀਤੀ ਆ ਤੇ ਟਰੰਪ ਸਾਹਿਬ ਵੀ ਇਹਦੇ ਵਿੱਚ ਇਹ ਦੋਵਾਂ ਮੁਲਕਾਂ ਨੂੰ ਇਹ ਥ੍ਰੈਟਸ ਦੇ ਰਹੇ ਸੀਗੇ ਵੀ ਤੁਸੀਂ ਇਹ ਜੰਗਬੰਦੀ ਕਰ ਲਓ, ਤੇ ਇਹਦੇ ਵਿੱਚ ਮਲੇਸ਼ੀਆ ਸਰਕਾਰ ਨੇ ਵੀ ਆਪਣਾ ਜਿਹੜਾ ਇਨੀਸ਼ੀਏਟਿਵ ਲਿਆ ਆ। ਸੋ ਇਹਦੇ ਵਿੱਚ ਕਹਿੰਦੇ ਜਿਹੜਾ ਸਮਝੌਤਾ ਆ ਮਲੇਸ਼ੀਆ ਦੀ ਇੰਟਰਫੇਰੈਂਸ ਦੇ ਨਾਲ ਉੱਥੇ ਦੇ ਜਿਹੜੇ ਪ੍ਰਧਾਨ ਮੰਤਰੀ ਨੇ ਇਹ ਹੁਨ ਮਾਨਟ ਤੇ ਥਾਈਲੈਂਡ ਦੇ ਜਿਹੜੇ ਕਾਰਜਕਾਰੀ ਪ੍ਰਧਾਨ ਮੰਤਰੀ ਨੇ ਇਹ ਫੁਮਥਿਨ ਵੇਚਾ ਚਾਈ, ਸੋ ਕਹਿੰਦੇ ਵੀ ਇਹਨਾਂ ਦੇ ਵਿੱਚ ਫਿਰ ਮੁਲਾਕਾਤਾਂ ਜਿਹੜੀਆਂ ਹੋਈਆਂ ਨੇ ਤੇ ਹੁਣ ਇਹ ਦੋਵੇਂ ਮੁਲਕ ਮੰਨ ਗਏ ਨੇ ਵੀ ਇਹ ਕੰਮਾਂ 'ਚ ਕੋਈ ਫਾਇਦਾ ਨਹੀਂ ਆ ਤੇ ਜੰਗਬੰਦੀ ਜਿਹੜੀ ਆ ਇਹ ਕੱਲ੍ਹ ਤੋਂ ਇਹ ਲਾਗੂ ਹੋ ਗਈ ਆ। ਉਮੀਦ ਕਰਦੇ ਆ ਵੀ ਜਿਹੜੀ ਜੰਗਬੰਦੀ ਕਰਾਈ ਗਈ ਆ ਇਹ ਹੁਣ ਇਹ ਕੁਝ ਦਿਨਾਂ ਦੀ ਨਹੀਂ ਹੋਗੀ, ਲੌਂਗ ਟਰਮ ਵਾਸਤੇ ਉੱਥੇ ਸ਼ਾਂਤੀ ਜਿਹੜੀ ਆ ਇਹ ਬਣੇਗੀ।
ਸੋ ਹੁਣ ਓਂਟਾਰੀਓ ਦੀ ਗੱਲਬਾਤ ਕਰ ਲਈਏ, ਭਗਵੰਤ ਮਾਨ ਉਹਨਾਂ ਵਾਲਾ ਹੀ ਕੰਮ ਹੋ ਜਾਂਦਾ ਕਈ ਵਾਰ ਤਾਂ, ਤੇ ਡੱਗ ਫੋਰਡ ਉਹਨਾਂ ਦਾ ਕਈ ਵਾਰ 401 ਨੂੰ ਲੈ ਕੇ, ਟਨਲ ਨੂੰ ਲੈ ਕੇ, 407 ਫ੍ਰੀ ਕਰਨ ਤੋਂ ਲੈ ਕੇ ਇਹ ਯੂ ਟਰਨ ਬਹੁਤ ਮਾਰਨ ਲੱਗ ਗਏ ਜੀ। ਹੁਣ ਇਹਨਾਂ ਨੇ ਕਹਿਤਾ ਵੀ ਜਿਹੜਾ ਰਿਫਿਊਜੀਜ਼ ਨੂੰ ਵਰਕ ਪਰਮਿਟ ਲੈਣ ਤੇ ਜਿਹੜਾ ਬਿਆਨ ਦਿੱਤਾ ਸੀ ਉਹ ਤੋਂ ਵੀ ਹੁਣ ਪਲਟਵਾਰ ਮਾਰਿਆ ਜੀ।
ਦੇਖੋ, ਜਦੋਂ ਇਹ ਮੁਸਕੋਕਾ ਵਿਖੇ ਇਹ ਜੋ ਕੈਨੇਡਾ ਦੇ ਪ੍ਰੀਮੀਅਰਸ ਦੀ ਮੀਟਿੰਗ ਚੱਲ ਰਹੀ ਸੀ, ਇਹ ਫੋਰਡ ਸਾਹਿਬ ਉੱਥੇ, ਡੈਨੀਅਲ ਸਮਿਥ, ਇਹ ਵੱਖ-ਵੱਖ ਪ੍ਰੀਮੀਅਰਸ ਪਹੁੰਚੇ ਹੋਏ ਸੀ, ਕਾਰਨੀ ਸਾਹਿਬ ਵੀ ਉੱਥੇ ਪਹੁੰਚੇ ਸਨ। ਤੇ ਕਿਉਂਕਿ ਜੋ ਰਿਫਿਊਜੀ ਦਾ ਮਸਲਾ ਆ ਕਿ ਇਹ ਰਿਫਿਊਜੀਜ਼ ਕੈਨੇਡਾ ਦੇ ਵਿੱਚ ਆ ਰਹੇ ਨੇ ਤੇ ਇੱਥੇ ਆ ਕੇ ਸਰਕਾਰਾਂ ਦੇ ਉੱਪਰ ਬੋਝ ਬਣ ਰਹੇ ਨੇ। ਅਸੀਂ ਫੈਡਰਲ ਲੈਵਲ ਦੀ ਗੱਲ ਕੀਤੀ ਸੀ ਕੱਲ੍ਹ। ਫੈਡਰਲ ਸਰਕਾਰ ਜੋ ਉਹਨਾਂ ਨੂੰ ਹੋਟਲਾਂ ਦੇ ਵਿੱਚ ਰੱਖ ਕੇ ਤਕਰੀਬਨ ਪਿਛਲੇ ਕੁਝ ਸਾਲਾਂ 'ਚ ਇਹ 1.1 ਬਿਲੀਅਨ ਡਾਲਰ ਤਾਂ ਇਹਨਾਂ ਦੇ ਕਹਿੰਦੇ ਹੋਟਲਾਂ ਦੇ ਬਿੱਲਾਂ ਤੇ ਚੱਲ ਗਿਆ, ਵੀ ਉਹ ਹੁਣ ਫੰਡਿੰਗ ਖਤਮ ਕਰ ਰਹੀ ਹੈ। ਤੇ ਫੋਰਡ ਸਾਹਿਬ ਨੇ ਕਿਹਾ ਸੀ ਵੀ ਫੈਡਰਲ ਲੈਵਲ ਤੇ ਦੇਰੀ ਬਹੁਤ ਹੁੰਦੀ ਆ, ਇਹਨਾਂ ਨੂੰ ਵਰਕ ਪਰਮਿਟ ਮਿਲਣ 'ਚ ਸਮਾਂ ਬਹੁਤ ਲੱਗ ਜਾਂਦਾ, ਇਹ ਵਿਹਲੇ ਬੈਠੇ ਰਹਿੰਦੇ ਨੇ, ਤਾਂ ਅਸੀਂ ਆਪਣੇ ਪ੍ਰੋਵਿੰਸ਼ੀਅਲ ਲੈਵਲ ਦੇ ਉੱਪਰ ਵਰਕ ਪਰਮਿਟ ਜਾਰੀ ਕਰਾਂਗੇ ਤਾਂ ਕਿ ਇਹ ਲੋਕ ਕੰਮ ਕਰਨ। ਤੇ ਅਸੀਂ ਕਹਿੰਦੇ ਵੀ ਬਾਈਪਾਸ ਕਰ ਦੇਣਾ ਆ ਫੈਡਰਲ ਦੇ ਕਾਨੂੰਨ ਨੂੰ। ਕਨਸਟੀਟਿਊਸ਼ਨ ਦੀ ਜਿਹੜੀ ਇਹ 95 ਸੈਕਸ਼ਨ ਹੈ ਉਹਦਾ ਉਹਨਾਂ ਨੇ ਹਵਾਲਾ ਦਿੱਤਾ, ਕਹਿੰਦੇ ਵੀ ਇਹਦਾ ਅਸੀਂ ਇਸਤੇਮਾਲ ਕਰਾਂਗੇ ਤੇ 1 ਲੱਖ ਦੇ ਕਰੀਬ ਜੋ ਇਹ ਰਿਫਿਊਜੀਜ਼ ਬੈਠੇ ਨੇ, ਜਿਨ੍ਹਾਂ ਕੋਲ ਵਰਕ ਪਰਮਿਟ ਨਹੀਂ ਆ Ontario ਦੇ ਵਿੱਚ, ਵੀ ਉਹਨਾਂ ਨੂੰ ਕੰਮ ਦੇ ਉੱਪਰ ਲਾਵਾਂਗੇ। ਪਰ ਜਦੋਂ ਹੁਣ ਇਹਦੇ ਉੱਪਰ ਖਬਰਾਂ ਦੇ ਉੱਪਰ ਸਮੀਖਿਆ ਵੀ ਹੋਣ ਲੱਗੀ, ਇਹਦੇ ਉੱਪਰ ਹੋਣ ਲੱਗਾ, ਕਿਸੇ ਨੇ ਚੰਗਾ ਕਿਹਾ, ਕਿਸੇ ਨੇ ਕਿਹਾ ਵੀ ਇਹ ਦੇਖਦੇ ਆ ਵੀ ਇਹ ਗੱਲਾਂ ਹੀ ਨੇ ਜਾਂ ਕੁਛ ਨੇ, ਤਾਂ ਫੋਰਡ ਸਾਹਿਬ ਦਾ ਇਹ ਸਟੇਟਮੈਂਟ ਵੀ ਇਹਦੇ ਉੱਪਰ ਆ ਗਈ ਹੈ। ਸੋ ਜਿਹਦੇ ਵਿੱਚ ਉਹਨਾਂ ਨੇ ਇਹਦੋਂ ਆਪਣਾ ਜਿਹੜਾ ਆ ਇਹ ਸਟੈਂਡ ਤੋਂ ਜਿਹੜਾ ਪਾਸਾ ਵੱਟਿਆ ਆ ਤੇ ਹੁਣ ਉਹ ਕਹਿ ਰਹੇ ਨੇ ਕਿ ਕਹਿੰਦੇ ਵੀ ਅਸੀਂ ਇਹ ਨਹੀਂ ਵਰਕ ਪਰਮਿਟ ਇਸ ਤਰੀਕੇ ਦੇ ਕੋਈ ਜਾਰੀ ਕਰਨੇ, ਅਸੀਂ ਫੈਡਰਲ ਸਰਕਾਰ ਤੋਂ ਮੰਗ ਕਰਾਂਗੇ ਵੀ ਤੁਸੀਂ ਇਹ ਜੋ ਡਿਲੇ ਹੁੰਦੀ ਆ, ਡਿਲੇ ਨੂੰ ਖਤਮ ਕਰੋ ਤੇ ਜਿਹੜਾ ਫੈਸਲੇ ਜਿਹੜੇ ਜਲਦ ਲਓ। ਤੇ ਹੁਣ ਜਿਹੜਾ ਇਹ ਵਰਕ ਪਰਮਿਟ ਵਾਲੇ ਬਿਆਨ ਤੋਂ ਇਹ ਉਹਨਾਂ ਨੇ ਆਪਣਾ ਜਿਹੜਾ ਸਟੈਂਡ ਜਿਹੜਾ ਆ ਉਹ ਬਦਲ ਲਿਆ ਜੀ।
ਜੀ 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 ਪ੍ਰਧਾਨ ਸਾਹਿਬ, ਕੋਈ ਜਾਂਦੇ ਜਾਂਦੇ ਕੋਈ ਹੋਰ ਅਪਡੇਟ ਕਰਨੀ ਹੋਵੇ ਤਾਂ ਫਿਰ ਇਜਾਜ਼ਤ ਚਾਹਾਂਗੇ ਤੁਹਾਡੇ ਕੋਲੋਂ।
ਬਿਲਕੁਲ ਪਿੰਦਰ ਜੀ, ਸੋ ਅਸੀਂ ਕੱਲ ਜ਼ਿਆਦਾ ਜਿਹੜਾ ਡਿਟੇਲ ਦੇ ਵਿੱਚ ਇਹਨਾਂ ਖਬਰਾਂ ਦੇ ਉੱਪਰ ਝਾਤ ਮਾਰਾਂਗੇ।
ਬਹੁਤ ਬਹੁਤ ਧੰਨਵਾਦ ਪ੍ਰਧਾਨ ਸਾਹਿਬ।